ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰੀ ਜਿਹੜੀ ਗੱਲ ਜਿਹੜੀ ਦੀਪ ਸਿੱਧੂ ਦੀ ਕਹੀ ਹੋਈ ਗੱਲ ਚੇਤੇ ਆ ਰਹੀ ਆ। ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਤੁਸੀਂ ਪੰਥ ਦਾ ਮਿਹਣਾ ਨਾ ਲਓ, ਪੰਥ ਦਾ ਜਿਹੜਾ ਮਿਹਣਾ ਗਾ ਤੁਹਾਡੇ ਸਦੀਆਂ ਪਿੱਛੇ ਤੁਹਾਡਾ ਖਹਿੜਾ ਨਹੀਂ ਛੱਡਦਾ। ਇਹ ਦੀਪ ਸਿੱਧੂ ਦੀਆਂ ਜਿਹੜੀਆਂ ਕਹੀਆਂ ਗੱਲਾਂ ਨੇ, ਤੇ ਅੱਜ ਤੱਕ ਮੈਂ ਵੱਡੇ ਵੱਡੇ ਜਿਹੜੇ ਸਿੱਖ ਪ੍ਰਚਾਰਕ ਨੇ ਉਹਨਾਂ ਕੋਲੋਂ ਅਜਿਹੀਆਂ ਗੱਲਾਂ ਨਹੀਂ ਸਿੱਖਿਆ। ਉਹਨਾਂ ਗੱਲਾਂ ਜਿਹੜੀਆਂ ਦੀਪ ਸਿੱਧੂ ਕਹਿ ਗਿਆ, ਉਹ ਇੱਕ ਵੱਖਰੀ ਸੋਚ ਕਹਿ ਲਈਏ ਕਿ ਆਪਾਂ ਉਸ ਨੌਜਵਾਨ ਦੀ ਸੀ, ਤੇ ਵੱਖਰਾ ਉਹਨੇ ਜਿਹੜਾ ਇੱਕ ਪ੍ਰਚਾਰ ਕੀਤਾ। ਪ੍ਰਚਾਰਕ ਬਥੇਰੇ ਨੇ, ਪਰ ਜੋ ਦੀਪ ਸਿੱਧੂ ਕਹਿ ਗਿਆ ਉਹ ਗੱਲਾਂ ਜਿਹੜੀਆਂ ਬਿਲਕੁਲ ਸੱਚ ਸਾਬਤ ਹੋ ਰਹੀਆਂ ਨੇ। ਗੱਲ ਕਰਦੇ ਆਪਾਂ ਸ਼੍ਰੋਮਣੀ ਕਮੇਟੀ ਤੇ ਬਾਦਲ ਪਰਿਵਾਰ ਦੀ। ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਇੱਕ ਹੁਣ ਕਿਸੇ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਬਾਦਲ ਪਰਿਵਾਰ ਬਾਰੇ ਜੋ ਕਿਹਾ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਤੁਹਾਨੂੰ ਮੈਂ ਕੱਲੀ ਕੱਲੀ ਗੱਲ ਸੁਣਾਉਣਾਗਾ। ਰਣਜੀਤ ਸਿੰਘ ਨੇ ਕਿਹਾਗਾ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੇ ਕਿ ਇੱਕ ਉਪਨਿਯਮ ਬਣਾ ਕੇ ਜਿਹੜਾ ਅਕਾਲ ਤਖਤ ਦੇ ਜਥੇਦਾਰਾਂ ਦਾ ਜਿਹੜਾ ਬੇੜਾ ਗਰਕ ਕਰ ਦਿੱਤਾਗਾ। ਇਹ ਭਾਈ ਰਣਜੀਤ ਸਿੰਘ ਦੇ ਬੋਲ ਨੇ ਜਿਹੜੇ ਕਿਸੇ ਟਾਈਮ ਸਾਬਕਾ ਜਥੇਦਾਰ ਨੇ, ਜਿਹੜੇ ਹੁਣ ਤੁਹਾਨੂੰ ਦੱਸਿਆ ਕਿ ਉੱਨੀ ਸੌ ਅਠੱਤਰ ਦੇ ਵਿੱਚ ਵੀ ਜਿਹੜਾ ਕਾਂਡ ਵਾਪਰਿਆ ਸੀ, ਉਸ ਤੋਂ ਬਾਅਦ ਜਿਹੜਾ ਗੁਰਬਚਨੀ ਨੂੰ ਇਹਨਾਂ ਨੇ ਗੱਡੀ ਚਾੜ੍ਹਿਆ ਸੀ। ਭਾਈ ਰਣਜੀਤ ਸਿੰਘ ਦਾ ਕਹਿਣਾ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਅਕਾਲ ਤਖਤ ਦੇ ਉੱਤੇ ਜਿਹੜਾ ਜਾਣਾ ਤੇ ਉਹ ਵੱਖਰੀ ਮਿਸਾਲ ਸੀ, ਤੇ ਵੱਖਰਾ ਜਿਹੜਾ ਉਹਦਾ ਅਦਬ ਸਤਿਕਾਰ ਤੇ ਨਜ਼ਾਰਾ ਸੀ, ਤੇ ਲੋਕ ਹਿੱਕ ਤਾਣ ਕੇ ਕਹਿੰਦੇ ਸੀ ਕਿ ਸਾਡਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਪਰ ਕਹਿੰਦਾ ਅੱਜ ਬਾਦਲ ਕਿਆਂ ਨੇ ਇਹ ਸਾਰਾ ਕੁਝ ਰੋਲ ਕੇ ਰੱਖ ਦਿੱਤਾ। ਭਾਈ ਰਣਜੀਤ ਸਿੰਘ ਨੇ ਕਿਹਾਗਾ ਕਿ ਸੁਖਬੀਰ ਬਾਦਲ ਨੂੰ ਜਿਹੜਾ ਇਹਨਾਂ ਜਥੇਦਾਰਾਂ ਵੱਲੋਂ ਜਿਹੜਾ ਇੱਕ ਪੰਦਰਾਂ ਦਿਨਾਂ ਦਾ ਅਲਟੀਮੇਟਮ ਦਿੱਤਾ ਗਿਆ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆ ਕੇ ਜਿਹੜਾ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਵੇ। ਉਹਨਾਂ ਦਾ ਕਹਿਣਾ ਗਾ ਕਿ ਬਿਲਕੁਲ ਜਮਾਂ ਐਨ ਮੌਕੇ ਤੇ ਸੁਖਬੀਰ ਬਾਦਲ ਜਾਵੇਗਾ, ਪੂਰਾ ਲਾਮ ਲਸ਼ਕਰ ਆਪਣਾ ਲੈ ਕੇ।
ਕਹਿੰਦਾ ਕੀ ਮਜਾਲ ਆ ਉਹਨਾਂ ਜਥੇਦਾਰਾਂ ਦੀ, ਸੁਖਬੀਰ ਬਾਦਲ ਦੇ ਖਿਲਾਫ ਕੋਈ ਬੋਲ ਦੇਣਗੇ। ਕਹਿੰਦਾ ਇਹ ਕਹਿ ਦੇਣਗੇ ਉਹਨਾਂ ਨੂੰ ਕੋਈ ਥੋੜ੍ਹੀ ਘਣੀ ਜਿਹੜੀ ਸੇਵਾ ਲਾ ਦੇਣਗੇ, ਮਾਫੀ ਦਾ ਜਿਹੜਾ ਇੱਕ ਡਰਾਮਾ ਰਚ ਲੈਣਗੇ ਤੇ ਫਿਰ ਕੀ ਕਰਨਗੇ, ਦੋਨੇ ਧਿਰਾਂ ਨੂੰ ਅੱਡ ਅੱਡ ਜਿਹੜਾ ਫੋਨ ਕਰਕੇ ਜਾਂ ਬੁਲਾ ਕੇ ਸੱਦਾ ਪੱਤਰ ਕਰਕੇ ਕਹਿੰਦਾ ਇਹ ਸਾਰਾ ਇੱਕ ਮਿੱਕ ਹੋਣਗੇ। ਕਹਿੰਦਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ ਦਾ ਕਰਕੇ ਸਾਰਾ ਡਰਾਮਾ ਇਹ ਕੀਤਾ ਜਾ ਰਿਹਾ। ਇਹ ਵੱਡੇ ਇਲਜ਼ਾਮ ਨੇ ਜਥੇਦਾਰ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਦੀ ਜਿਹੜੇ ਇਹ ਗੱਲ ਕਹੀ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵੋਟਾਂ ਨੇ ਇਹਨੂੰ ਲੈ ਕੇ ਜਿਹੜਾ ਗਾ ਅਕਾਲੀ ਦਲ ਨੇ ਇੱਕ ਡਰਾਮਾ, ਇੱਕ ਢੰਗ ਰਚਿਆ ਗਾ, ਢੋਂਗ ਰਚਿਆ ਜਾਣੀ ਕਿ। ਉਹਨਾਂ ਨੇ ਕਿਹਾ ਗਾ, ਭਾਈ ਰਣਜੀਤ ਸਿੰਘ ਨੇ ਕਿਹਾ ਗਾ ਕਿ ਗੁਰੂਆਂ ਦੇ ਦਿੱਤੇ ਹੋਏ ਗ੍ਰੰਥ ਅਤੇ ਪੰਥ ਦੇ ਸਿਧਾਂਤ ਨੂੰ ਇਹਨਾਂ ਬਾਦਲ ਕਿਆਂ ਨੇ ਸਿੱਕੇ ਟੰਗ ਦਿੱਤਾ। ਇਹਨਾਂ ਦੇ ਰਾਜ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਬੇਅਦਬੀਆਂ ਇਕੱਲੀਆਂ ਹੋਈਆਂ ਨਹੀਂ, ਉਹਨਾਂ ਦੀ ਕਹਿੰਦਾ ਇਹਨਾਂ ਨੇ ਸ਼ਰਨ ਪਨਾਹ ਵੀ ਕੀਤੀ ਆ, ਉਹਨਾਂ ਨੂੰ ਸ਼ਰਨ ਵੀ ਦਿੱਤੀ ਆ। ਫਿਰ ਉਹਨਾਂ ਨੂੰ ਕਹਿੰਦਾ ਇਹਨਾਂ ਨੇ ਸਿਕਿਉਰਟੀਆਂ ਦਿੱਤੀਆਂ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੀ। ਤੇ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਗਾ ਕਿ ਹੁਣ ਸੁਖਬੀਰ ਬਾਦਲ ਦੇ ਜਿਹੜਾ ਪੱਲੇ ਕੱਖ ਨਹੀਂ, ਕਹਿੰਦਾ ਇਹ ਇੱਕ ਤਰ੍ਹਾਂ ਦਾ ਭਟਕਦਾ ਫਿਰਦਾ ਗਾ। ਕਹਿੰਦਾ ਇਹ ਇਹਨਾਂ ਦਾ ਜਿਹੜਾ ਗੁਨਾਹ ਜਿਹੜੇ ਕੀਤੇ ਨੇ ਇਹਨਾਂ ਨੇ ਬਾਦਲ ਕਿਆਂ ਨੇ, ਕਹਿੰਦਾ ਉਹ ਜਿਹੜੇ ਮਾਫੀ ਦੇ ਯੋਗ ਨਹੀਂ। ਕਹਿੰਦਾ ਇਹਨੇ ਬੱਜਰ ਗਲਤੀਆਂ ਕੀਤੀਆਂ, ਜਾਣੀ ਕਿ ਵੱਡੀਆਂ ਗਲਤੀਆਂ ਕੀਤੀਆਂ। ਇੱਕ ਤਾਂ ਹੁੰਦੀ ਆ ਛੋਟੀ ਮੋਟੀ ਗਲਤੀ ਕੁਦਰਤੀ ਹੋ ਗਈ, ਕਹਿੰਦਾ ਇਹਨਾਂ ਨੇ ਜਾਣ ਬੁੱਝ ਕੇ ਮਿੱਥ ਕੇ ਗਲਤੀਆਂ ਕੀਤੀਆਂ ਪਿਓ ਪੁੱਤ ਨੇ, ਜਿਸ ਕਰਕੇ ਸਿੱਖ ਕੌਮ ਦਾ ਜਿਹੜਾ ਇਹਨਾਂ ਨੇ ਬੇੜਾ ਗਰਕ ਕੀਤਾ ਗਾ। ਭਾਈ ਰਣਜੀਤ ਸਿੰਘ ਨੇ ਕਿਹਾ ਕਿ ਜਥੇਦਾਰਾਂ ਦਾ ਮੈਂ ਧੰਨਵਾਦ ਕਰੂੰਗਾ ਜੇਕਰ ਇਹ ਪੰਥ ਦੇ ਗਲੋਂ ਕਹਿੰਦਾ ਇਸ ਸੁਖਬੀਰ ਬਾਦਲ ਨੂੰ ਤੇ ਬਾਦਲ ਪਰਿਵਾਰ ਨੂੰ ਲਾਹ ਦੇਣ। ਕਹਿੰਦਾ ਪਰ ਇੰਨੀ ਹਿੰਮਤ ਕਿੱਥੇ ਆ ਉਹਨਾਂ ਦੇ ਵਿੱਚ ਕਿ ਐਡੀ ਵੱਡੀ ਜਿਹੜੀ ਗੱਲ ਆ ਜਾਂ ਐਡੇ ਵੱਡਾ ਸਟੈਂਡ ਉਹ ਲੈ ਸਕਣਗੇ। ਤੇ ਭਾਈ ਰਣਜੀਤ ਸਿੰਘ ਨੇ ਅੱਗੇ ਕੀ ਕਿਹਾ ਗਾ, ਕਹਿੰਦਾ ਇਹ ਸਭ ਤੋਂ ਵੱਡਾ ਜਿਹੜਾ ਦੋਸ਼ੀ ਆ ਜਿਹੜਾ ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਤੇ ਇਹਦਾ ਲਾਣਾ, ਜਿਨ੍ਹਾਂ ਨੇ ਡੀਜੀਪੀ ਸੁਮੇਧ ਸੈਣੀ ਵਰਗਿਆਂ ਨੂੰ ਲਾਇਆ ਹੋਵੇ ਤੇ ਉਮਰਾ ਨੰਗਲ ਵਰਗਿਆਂ ਨੂੰ ਲਾਇਆ ਹੋਵੇ, ਤੇ ਹੋਰ ਉਹਨਾਂ ਨੇ ਬੜੇ ਤਿੱਖੇ ਵਾਰ ਕੀਤੇ ਨੇ। ਉਹਨਾਂ ਨੇ ਕਿਹਾ ਗਾ ਕਿ ਜਿਹੜਾ ਇੱਕ ਬਾਦਲ ਆ, ਬਾਦਲ ਉਹ ਪਰਿਵਾਰ ਸੀ ਜਿਹੜਾ ਕਿ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਇੱਕ ਘੁਣ ਵਾਂਗ ਜਾਂ ਆਪਾਂ ਕਹਿ ਦਈਏ ਇੱਕ ਸਿਉਂਕ ਵਾਂਗ ਚੁੰਬੜਿਆ ਹੋਇਆ ਸੀ।
ਅੱਧੇ ਲੋਕਾਂ ਨੂੰ ਤਾਂ ਕਹਿੰਦਾ ਅਜੇ ਤੱਕ ਨਹੀਂ ਪਤਾ ਲੱਗਿਆ ਕਿ ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਅਜੇ ਵੀ ਇਹ ਜਿਹੜੀ ਸਿਉਂਖ ਆ ਉਹ ਲੱਗੀ ਹੋਈ ਆ। ਤੇ ਕਹਿੰਦਾ ਅੱਧੇ ਜਿਹੜੇ ਨੌਜਵਾਨ ਸੀ ਜਾਂ ਕਹਿੰਦਾ ਮੇਰੀ ਉਮਰ ਦੇ, ਰਣਜੀਤ ਸਿੰਘ ਦੱਸਦਾ ਕਿ ਉਹ ਇਸ ਦੁਨੀਆ ਤੋਂ ਇਸ ਬਾਦਲ ਨੇ ਜਿਹੜੇ ਖਤਮ ਕਰ ਦਿੱਤੇ। ਇਸ ਸਿਉਂਖ ਨੇ ਉਹਨਾਂ ਦੀਆਂ ਜੜ੍ਹਾਂ ਖੋਖਲੀਆਂ ਕਰਕੇ ਉਹਨਾਂ ਨੂੰ ਮਾਰ ਦਿੱਤਾ ਗਾ। ਰਣਜੀਤ ਸਿੰਘ ਦੇ ਬੜੇ ਵੱਡੇ ਜਿਹੜੇ ਇਲਜ਼ਾਮ ਨੇ, ਇਹਨੇ ਕਿਹਾ ਗਾ ਕਿ ਇਹਨਾਂ ਨੇ ਡੀਜੀਪੀ ਅਜ਼ਹਾਰ ਆਲਮ ਵਰਗਿਆਂ ਨੂੰ ਕਹਿੰਦਾ ਪਾਰਟੀ ਵਿੱਚ ਵੱਡੇ ਅਹੁਦੇ ਦਿੱਤੇ ਨੇ, ਉਹਨਾਂ ਨੂੰ ਅਹੁਦਿਆਂ ਦੇ ਨਾਲ ਨਿਵਾਜਿਆ ਗਿਆ। ਸਿੱਖ ਕੌਮ ਦੇ ਜਿੰਨੇ ਵੀ ਕਾਤਲ ਨੇ, ਕਹਿੰਦਾ ਬਾਦਲ ਪਰਿਵਾਰ ਨੇ ਸਾਰਿਆਂ ਨੂੰ ਜਿਹੜੀਆਂ ਉੱਚ ਪਦਵੀਆਂ ਦਿੱਤੀਆਂ, ਉੱਚ ਅਹੁਦੇ ਦਿੱਤੇ, ਤਾਂ ਕਿ ਸੁਖਬੀਰ ਬਾਦਲ ਦੀ ਤੇ ਬਾਦਲ ਪਰਿਵਾਰ ਦੀ ਜਿਹੜੀ ਕੁਰਸੀ ਬਚ ਸਕੇ। ਕਹਿੰਦਾ ਇੰਨਾ ਜ਼ੁਲਮ ਤਾਂ ਕਹਿੰਦਾ ਅਬਦਾਲੀ ਨੇ ਨਹੀਂ ਕੀਤਾ ਹੋਣਾ। ਇਹ ਅਬਦਾਲੀ ਵਾਂਗ ਕਹਿੰਦਾ ਬਾਦਲ ਆਉਂਦਾ ਸੀ ਅਕਾਲ ਤਖਤ ਤੇ, ਇਸ ਤਰ੍ਹਾਂ ਹੁਣ ਜਿਹੜਾ ਇਹਦਾ ਪੁੱਤ ਆਉਂਦਾ ਗਾ। ਇਸ ਕਰਕੇ ਇਹਨਾਂ ਨੇ ਸਿੱਖ ਕੌਮ ਦਾ ਜਿਹੜਾ ਇੱਕ ਬੇੜਾ ਗਰਕ ਕਰ ਦਿੱਤਾ। ਇਹ ਜਿਹੜੇ ਬੋਲ ਨੇ, ਇਹ ਭਾਈ ਰਣਜੀਤ ਸਿੰਘ ਨੇ ਇੱਕ ਇੰਟਰਵਿਊ ਦਿੱਤੀ ਹੈ ਕਿਸੇ ਚੈਨਲ ਤੇ, ਉਹਦੇ ਵਿੱਚੋਂ ਤੁਹਾਨੂੰ ਜਿਹੜੇ ਬੋਲ ਨੇ ਮੈਂ ਸਾਰੇ ਸੁਣਾ ਰਿਹਾ। ਉਹਨਾਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਸਮਾਂ ਜਿਹੜਾ ਅਕਾਲ ਤਖਤ ਤੇ ਹੋਰ ਸੀ, ਉਦੋਂ ਸਾਰਿਆਂ ਨੂੰ ਮਾਣ ਸਨਮਾਨ ਮਿਲਦਾ ਸੀ, ਪਰ ਕਹਿੰਦਾ ਅੱਜ ਸਾਨੂੰ ਜਿਹੜਾ ਬੇੜਾ ਕਹਿੰਦਾ ਜਿੰਨਾ ਜਿਹੜਾ ਕੌਮ ਦਾ ਕਹਿੰਦਾ ਗਰਕ ਕੀਤਾ, ਜਿੱਥੇ ਕਹਿੰਦਾ ਕਾਂਗਰਸ ਨੇ ਕਹਿੰਦਾ ਜ਼ੁਲਮ ਕਮਾਇਆ, ਕਾਂਗਰਸ ਨੇ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕੀਤਾ, ਦਿੱਲੀ ਦੇ ਵਿੱਚ ਸਿੱਖ ਮਾਰੇ, ਨੱਬੇ ਬਾਨਵੇਂ ਦੇ ਦਹਾਕੇ ਵਿੱਚ ਸਿੱਖ ਕੌਮ ਦਾ ਕਤਲੇਆਮ ਕੀਤਾ, ਤੇ ਕਹਿੰਦਾ ਬਰਾਬਰ ਹੀ ਬਾਦਲ ਜਿਹੜਾ ਦੋਸ਼ੀ ਰਿਹਾ ਉਹਦਾ। ਤੇ ਬਹੁਤ ਵੱਡੇ ਜਿਹੜੇ ਇਲਜ਼ਾਮ ਨੇ ਜਿਹੜੇ ਇਹ ਬਾਦਲ ਪਰਿਵਾਰ ਤੇ ਲੱਗੇ ਨੇ, ਭਾਈ ਰਣਜੀਤ ਸਿੰਘ ਨੇ ਲਾਏ ਨੇ। ਉਹਨਾਂ ਨੇ ਕਿਹਾ ਗਾ ਕਿ ਇਹ ਜਿਹੜਾ ਹੈਗਾ ਖਹਿੜਾ ਕਦੋਂ ਗਾ ਪੰਥ ਤੋਂ, ਕਹਿੰਦਾ ਬਾਦਲ ਦਲ ਦਾ ਜਿੰਨਾ ਚਿਰ ਖਹਿੜਾ ਨਹੀਂ ਛੁੱਟਦਾ, ਓਨਾ ਚਿਰ ਕਹਿੰਦਾ ਸਿੱਖ ਕੌਮ ਦੇ ਵਿੱਚ ਦ੍ਰਿੜਤਾ ਨਹੀਂ ਆਉਂਦੀ। ਕਹਿੰਦਾ ਇਹਨਾਂ ਨੇ ਜਥੇਦਾਰ ਨੇ ਜਿਹੜੇ ਉਹ ਉਹ ਗੁਲਾਮ ਬਣਾ ਕੇ ਰੱਖੇ ਹੋਏ ਨੇ ਕਿ ਉਹਨਾਂ ਦੇ ਅੰਦਰ ਭਾਵਨਾ, ਉਹਨਾਂ ਦੇ ਅੰਦਰ ਜਿਹੜਾ ਸਪਿਰਟ ਪੈਦਾ ਸੀ ਜਿਹੜੀ ਕੀਤੀ ਹੋਈ ਸੀ, ਕਹਿੰਦਾ ਉਹ ਖਤਮ ਕਰ ਦਿੱਤੀ। ਕੁਰਸੀ ਦੀ ਭੁੱਖ ਨੇ ਕਹਿੰਦਾ ਸਾਰਿਆਂ ਦੀ ਲਾਲਸਾ ਨੇ ਜਿਹੜੀਆਂ ਉਹ ਬਾਦਲ ਪਰਿਵਾਰ ਜਿਹੜਾ ਲੈ ਕੇ ਬੈਠ ਗਿਆ, ਸ਼੍ਰੋਮਣੀ ਕਮੇਟੀ ਨੂੰ ਵੀ, ਅਕਾਲੀ ਦਲ ਨੂੰ ਵੀ ਤੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਜਿੰਨੇ, ਉਹਨਾਂ ਨੂੰ ਵੀ ਕਹਿੰਦਾ ਇਹ ਲੈ ਕੇ ਬੈਠ ਗਿਆ।
ਤੇ ਗੱਲ ਜਿਹੜੀ ਬੜੀ ਅਹਿਮ ਆ ਖਬਰ, ਤੇ ਤੁਹਾਡੇ ਵਿਚਾਰ ਜ਼ਰੂਰ ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਬੇਨਤੀ ਕਰਦਾਗਾ, ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ ਜਿਹੜੇ ਨੇ ਦੇਣੇ ਨੇ, ਉਹ ਜ਼ਰੂਰ ਇਸ ਵੀਡੀਓ ਤੇ ਲਾਜ਼ਮੀ ਨੇ। ਜਿਹੜੀਆਂ ਗੱਲਾਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ, ਜਿਨ੍ਹਾਂ ਨੇ ਕਿ ਨਿਰੰਕਾਰੀ ਗੁਰਬਚਨੀ ਨੂੰ ਗੱਦੀ ਚਾੜ੍ਹਿਆ ਸੀ, ਉਹਨਾਂ ਦੇ ਜਿਹੜੇ ਇਹ ਬੋਲ ਤੁਹਾਨੂੰ ਮੈਂ ਸੁਣਾਏ ਨੇ, ਉਹਨਾਂ ਨੇ ਇੱਕ ਚੈਨਲ ਤੇ, ਨਿੱਜੀ ਚੈਨਲ ਤੇ ਇੰਟਰਵਿਊ ਦਿੱਤੀ ਆ। ਤੇ ਤੁਹਾਨੂੰ ਕਿਵੇਂ ਲੱਗਦਾ ਗਾ ਕਿ ਬਾਦਲ ਨੇ ਬਿਲਕੁਲ ਜਿਹੜਾ ਇਸ ਤਰ੍ਹਾਂ ਜਿਹੜਾ ਸੱਚੀ ਮੁੱਚੀ ਜਿਹੜੇ ਐਡੇ ਵੱਡੇ ਪਾਪ ਕੀਤੇ ਨੇ, ਗੁਨਾਹ ਕੀਤੇ ਨੇ, ਜ਼ੁਲਮ ਕੀਤਾ ਗਾ ਸਿੱਖ ਕੌਮ ਦੇ ਨਾਲ, ਬੇੜਾ ਗਰਕ ਕੀਤਾ ਗਾ ਸਿੱਖ ਕੌਮ ਦਾ? ਤੁਸੀਂ ਆਪਣੇ ਕਮੈਂਟ ਇਹਦੇ ਵਿੱਚ ਜ਼ਰੂਰ ਲਿਖਣੇ ਨੇ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਤੇ ਮੈਂ ਤੁਹਾਡਾ ਰਿਣੀ ਆ, ਕਿਉਂਕਿ ਤੁਸੀਂ ਜਿਹੜਾ ਵੀਡੀਓ ਵੇਖਦੇ ਹੋ, ਵੀਡੀਓ ਨੂੰ ਪਿਆਰ ਵੀ ਦਿੰਦੇ ਹੋ, ਆਪਣੇ ਲਾਇਕ ਕਮੈਂਟ ਵੀ ਦਿੰਦੇ ਹੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।